ਜੀ ਸਤਿ ਸ਼੍ਰੀ ਅਕਾਲ ਜੀ, ਕੀ ਕਰਨ ਡੇ ਜੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਵਾਸਤੇ ਬਣਾਉਣ ਲਈ ਜਵਾਰ ਦੀਆਂ ਰੋਟੀਆਂ। ਜਿੱਦਾਂ ਕਣਕ ਦੀ ਰੋਟੀ ਬਣਦੀ ਹੈ ਨਾ, ਇਦਾਂ ਹੀ ਜਵਾਰ ਦਾ ਆਟਾ ਜਿਹੜਾ ਵਾ।
ਜਵਾਰ ਦੀ ਕਹਿ ਲਓ ਜਾਂ ਮੱਕੀ ਦੀ।
ਵਾਕਈ ਜਵਾਰ ਦੀ ਕਹਿੰਦੇ ਮੈਨੂੰ।
ਅਸੀਂ ਤੇ ਚਲੋ ਜਵਾਰ ਦੀ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਮੱਕੀ ਦੀ ਕਹਿੰਦੇ, ਅਸੀਂ ਜਵਾਰ।
ਭੈਣ ਮੇਰੀ ਆਈ ਆ ਤੇ ਹੁਣ ਇਹਨੇ ਬਣਾਉਣੀਆਂ ਵਾ ਮੱਕੀ ਦੀਆਂ ਰੋਟੀਆਂ, ਜਿੱਦਾਂ ਕਣਕ ਦੀਆਂ ਬਣਦੀਆਂ ਵਾ। ਮੈਂ
ਪਤਾ ਕੀ, ਨਹੀਂ ਨਹੀਂ ਮਾਸੀ ਜੀ, ਮਾਝਾ ਏਰੀਆ ਨਾ ਜਿਹੜਾ, ਉਹ ਚ ਜ਼ਿਆਦਾ ਜਵਾਰ ਕਹਿੰਦੇ ਆ, ਪਰ ਬਾਕੀ ਪੁਆਧ ਹੋ ਗਿਆ, ਮਲਵਈ ਹੋ ਗਿਆ, ਤੇ ਇੱਥੇ ਚੱਲ ਜਾਂਦਾ ਮੱਕੀ ਦੀ ਰੋਟੀ ਕਹਿ ਦਿੰਦੇ ਆ।
ਹੁਣ ਮੈਂ ਪਹਿਲਾਂ ਵੀ ਬਣਾਈਆਂ ਸੀ ਤੇ ਉਹ ਚੁੱਕ ਕੇ ਲੈ
ਵੀਰ ਜੀ ਲੈ ਗਏ ਆ ਤੇ ਮੈਂ ਕਹਿਣ ਡਈ ਹਾਂ, ਮੈਂ ਕਿਹਾ ਦੋ ਬਣਾ ਦੇ, ਦੋ ਮੈਂ ਪੌਣੇ ਚੁੱਲ੍ਹੇ ਅੜ ਕੇ ਰੱਖ ਲਾਂ ਜਾਂ।
ਮੈਂ ਨਹੀਂ ਖਾਂਦਾ ਹੁੰਦਾ, ਮੈਨੂੰ ਪਸੰਦ ਨਹੀਂ ਲੱਗਦੀਆਂ, ਕੱਚੀਆਂ ਕੱਚੀਆਂ ਜਿਹੀ ਰਹਿ ਜਾਂਦੀਆਂ ਨਾ।
ਅੱਜ ਵਾਲੀ ਰੋਟੀ ਕੱਚੀ ਨਹੀਂ ਲੱਗੂਗੀ।
ਅੱਜ ਨਾ ਵੇਖ ਹਾਏ।
ਕਿਉਂ, ਅੱਜ ਕੀ ਆ?
ਵੇਖ ਮਾਸੀ, ਵੇਖ ਲਾ, ਮਾਸੀ ਵੇਲ ਕੇ ਬਣਾਉਂਦੀ।
ਇਹ ਬਣਨੀ ਆ ਜਿੱਦਾਂ ਕਣਕ ਦੀ ਰੋਟੀ ਬਣਾਈ ਦੀ, ਏਦਾਂ ਬਿਲਕੁਲ ਪਤਲੀ ਬਣਨੀ ਆ।
ਕਿਉਂ, ਵਿੱਚ ਆਟਾ ਮਿਕਸ ਕੀਤਾ?
ਇਹ ਆਟਾ ਤੁਹਾਡਾ ਹੈਗਾ ਭੁਰਭੁਰਾ ਜਿਹਾ, ਵੈਸੇ ਮੋਟਾ ਵਾ, ਫਿਰ ਵੀ ਬਣ ਗਈ ਆ।
ਇਹ ਵੇਖੀ।
ਉਦਾਂ ਇਦਾਂ ਨਹੀਂ ਬਣਦੀ ਹੋਣੀਆਂ।
ਹੁਣ ਪਾਪਾ ਮੰਗਦੇ ਹੁੰਦੇ ਆ, ਉਹਨੂੰ ਵਿਚਾਰੇ ਨੂੰ ਲਾਉਣੀਆਂ ਤੇ ਆਉਂਦੀਆਂ ਨਹੀਂ ਮੈਨੂੰ, ਮੈਂ ਇਦਾਂ ਹੀ ਬਣਾ ਲਿਆ ਕਰਨੀਆਂ ਵਾ।
ਜ਼ਿੰਦਾ ਬਾਲਟੀ।
ਮਾਸੀ ਕੋਲ ਸਿੱਖ, ਉਹਨਾਂ ਨਾਲ ਵੇਖੀ, ਆਜੋ ਆਜੋ ਵਿਖਾਈਏ। ਇਹ ਇੱਧਰ ਵੇਖੋ ਸਾਰੀ ਟੀਮ ਭਾਈ, ਇਹਨਾਂ ਨੂੰ ਤਾਂ ਨਜ਼ਾਰੇ ਆ। ਹਾਏ ਓ ਰੱਬਾ, ਕੀ ਇਹਨਾਂ ਗਾਹ ਪਾਇਆ ਆ। ਮੇਰਾ ਆਪਣੇ
ਹੁਣ ਕਿਉਂ ਮੂੰਹ ਲੁਕਾਉਣ ਡਿਆ? ਹੁਣ ਕਿਉਂ ਮੂੰਹ ਲੁਕਾਉਣ ਡਿਆ?
ਹੈਂ? ਇਹ ਨਹੀਂ ਸੁੱਤਾ ਉੱਠਦਾ 12 ਵਜੇ ਤੱਕ, ਹੈਂ?
ਨਹੀਂ ਨਹੀਂ, ਉੱਠ ਜਾਂਦਾ ਵਾ।
ਇੱਧਰ ਸੰਗਤਾਂ, ਹਾਏ ਓ ਰੱਬਾ।
ਅਰੇ ਖਿੱਚੀ ਰਜਾਈ, ਖਿੱਚੀ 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 ਖਿੱਚੀ।
ਖਿੱਚੀ ਵੇ, ਗੱਲ ਸੁਣੋ। ਕੋਈ ਨਹੀਂ ਪੁੱਤ, ਕੋਈ ਨਹੀਂ।
ਅਰੇ ਦੋ ਖਿੱਚ।
ਆ ਵੇਖ, ਆ ਮੇਰਾ ਦੋਹਤਾ ਵਾ, ਉਹ ਮੇਰਾ ਨਿੱਕਾ ਮੁੰਡਾ ਤੇ ਉਹ
ਆਹ ਕਿਹੜਾ ਵਾ? ਆਹ ਕਿਹੜਾ ਵਾ?
ਤੇ ਉਹ ਹੈਗਾ ਸਾਡਾ ਅਰਸ਼, ਇਹ ਆਇਆ ਰੋਪੜ ਤੋਂ ਜਿੱਥੇ ਆਪਾਂ ਰਹਿੰਦੇ ਹਾਂ।
ਓ ਤੂੰ ਵੀ ਕਰ ਮੂੰਹ ਜਿਹਾ ਇੱਧਰ।
ਗੌਰਵ ਦਾ ਦੋਸਤ ਵਾ ਇਹ। ਤੇ ਵੇਖ ਲਓ ਨਜ਼ਾਰੇ ਆ ਬੱਚਿਆਂ ਨੂੰ, ਬੱਚਿਆਂ ਨੂੰ ਕੋਈ ਨਹੀਂ ਵੀ ਰੋਟੀ ਬਣਾਉਣੀ ਕਰਨੀ, ਇਹਨਾਂ ਨੂੰ ਬਸ ਫੋਨਾਂ ਤੇ ਲੱਗੇ ਨਜ਼ਾਰੇ ਆ।
ਉਹਨਾਂ ਲਾਉਣੀਆਂ ਰੋਟੀਆਂ?
ਤੇ ਪਰ ਨਾਲ ਤੇ ਕਰਾਉਣ ਮੈਂ ਤਾਂ ਹੁਣ।
ਆਹ ਵੇ ਕਿੱਡੀ ਛੇਤੀ ਸੈੱਟ ਹੋ ਗਿਆ ਈ।
ਹਾਏ ਰੱਬਾ, ਇੱਧਰ ਇਹ ਵਿਚਾਰੀ ਨੇ ਪਰਨਾ ਬੰਨ੍ਹ ਲਿਆ। ਚਲੋ ਚਲੋ, ਰੋਟੀ ਪੱਕਣ ਡਈ ਹੈ ਤੇ ਰੈਡੀ ਹੋ ਜਾਓ। ਲੈ ਲਓ, ਲੈ ਲਓ, ਲੈ ਲਓ ਕੱਪੜਾ ਉੱਤੇ। ਠੰਡ।
ਲੈ ਲਓ ਕੰਬਲ।
ਰਾਜਾ, ਲੈ ਲਾ, ਲੈ ਲਾ।
ਰਾਜਾ ਕੋਈ ਨਹੀਂ, ਹੁਣ ਬਣ ਗਿਆ ਵਾ।
ਰਾਜਾ, ਸਦਮੇ 'ਚ ਹੀ ਹੋ ਗਏ ਤੁਸੀਂ ਤੇ। ਹਾਂ, ਚੱਲ ਆਏ।
ਰਾਜਾ ਤੇਰਾ ਪੁੱਤ ਗਿਆ।
ਹੁਣ ਬਣਾ ਲਿਆ ਬੱਚਿਆਂ ਨਾਲ, ਬੱਚਿਆਂ ਨੇ ਤੇ ਕਿਤੇ ਭੈਣੇ ਰਜਾਈਆਂ ਨੀ ਮੂੰਹ ਤੇ ਲਾਉਣ ਡਏ। ਬਣ ਗਿਆ ਪ੍ਰਸ਼ਾਦਾ? ਲੈ ਗੌਰਵ ਵੇਖ ਵੇ, ਮਾਸੀ ਨੇ ਕਿੰਨਾ ਸੋਹਣਾ ਕਰਤਾ ਈ।
ਪਤਲੀ ਬਣੀ ਆ ਨਾ?
ਪਤਲੀ ਹੈ ਜਦੋਂ ਗੋਲ ਹੋ ਜਾਂਦੀ, ਮੈਂ ਢੱਕਣ ਦੇ ਨਾਲ ਕਰਤੀ ਆ, ਥੋੜੇ ਥੋੜੇ ਕੰਡੇ ਕਰੈਕ ਹੋਣ ਡੇ, ਆਟਾ ਜ਼ਿਆਦਾ ਭੁਰਭੁਰਾ
ਗੋਲ ਕਿੱਦਾਂ ਹੋ ਗਈ? ਤਾਂ ਮੈਂ ਕਿਹਾ ਵੀ ਐਨ ਗੋਲਾਈ ਚ ਕਿੱਦਾਂ ਆ ਗਈ ਢੱਕਣ
ਸੀਮਾ ਵੇਖ, ਮੇਰੀ ਗੱਲ ਸੁਣ। ਗੌਰਵ ਨੇ ਨਾ ਖਾਣੀ ਮੱਕੀ ਦੀ ਰੋਟੀ ਤੇ ਨਾ ਇਹਨੇ ਖਾਣਾ ਵਾ ਚੌਲ।
ਅੱਜ ਖਾਓ।
ਤੇ ਮਾਂ ਨੂੰ ਪਤਾ ਕੀ ਕਹਿੰਦਾ ਜਦੋਂ ਸਾਗ ਬਣਾ ਲਈਏ ਨਾ, ਕੀ ਆ ਘਾਸ ਬਣਾ ਲਿਆ। ਰੋਪੜ ਵੀ ਏਦਾਂ ਹੁੰਦਾ ਸੀ, ਮੈਂ ਨਹੀਂ ਘਾਸ ਫੂਸ ਖਾਣਾ। ਜਾ ਕੇ ਜਾਂ ਵੱਡੀ ਮਾਮੀ ਵੱਲੋਂ ਜਾਂ ਨਿੱਕੀ ਵੱਲੋਂ ਉਹਨੇ ਸਬਜ਼ੀ ਲਿਆਉਣੀ ਆ। ਤੇ ਮੈਂ ਕਿਹਾ ਕੁੱਤਿਆ, ਜੇ ਤੇਰੀ ਵਹੁਟੀ ਨੂੰ ਸਾਗ ਪਸੰਦ ਹੋਇਆ ਤੇ ਉਹਨੇ ਆਖਣਾ ਸਾਗ ਬਣਾਈਏ, ਤੂੰ ਆਖਣਾ ਪਰੇ ਚੁੱਟ, ਮੈਂ ਨਹੀਂ ਸਾਗ ਬਣਨ ਦੇਣਾ।
ਇਹਦੇ ਵਿੱਚ ਆਪਾਂ ਜਦੋਂ ਵੀਡੀਓ ਬਣਾਵਾਂਗੇ ਨਾ, ਫਿਰ ਬਰਾਬਰ ਦੱਸਾਂਗੇ ਕਿ ਕਿੰਨਾ ਕੁ ਪਾਣੀ ਪਾਉਣਾ, ਕਿੰਨਾ ਆਟਾ ਪਾਉਣਾ।
ਹਾਂ।
ਤੇ ਇਹਨੂੰ 2 ਕੁ ਮਿੰਟ ਵਾਸਤੇ ਰੱਖ ਕੇ ਵਧੀਆ ਬਣ ਜਾਂਦੀ ਰੋਟੀ।
ਬਣ ਜਾਂਦੀ, ਹਾਂ।
ਮੈਂ ਇੱਕ ਦਿਨ ਮੇਥੀ ਪਾ ਕੇ ਨਾ ਵਿੱਚ ਇੱਕੇ ਵਾਰੀ ਗੁੰਨ।
ਉਹ ਵੀ ਬੜੀ ਵਧੀਆ ਬਣਦੀ।
ਨਹੀਂ, ਦੂਜਾ ਆਟਾ ਇਹ ਚ ਕਣਕ ਦਾ ਵੀ ਪਾਇਆ ਵਾ?
ਨਹੀਂ, ਕੋਈ ਨਹੀਂ, ਕੱਲਾ।
ਸਾਡੇ ਰੋਪੜ ਵਾਲੇ ਪਤਾ ਕੀ ਕਹਿੰਦੇ ਆ? ਬੇੜਵੀਂ ਰੋਟੀ ਬੋਲਦੇ ਆ। ਜਦੋਂ ਨਾ ਮੇਥੀ ਮੂਥੀ ਪਾ ਲੈਣੀ ਆ ਸਾਰੀ, ਅਸੀਂ ਬੇੜਵੀਂ ਰੋਟੀ ਬਣਾਉਣ ਲੱਗੇ। ਮੈਂ ਆਖਾਂ ਪਤਾ ਨਹੀਂ ਕੀ ਬੇੜਵੀਂ, ਜਦੋਂ ਮੈਂ ਵੇਖਿਆ, ਮੈਂ ਲੈ ਓਦਾਂ ਕਹੋ ਹਾਂ ਮੱਕੀ ਦੇ ਆਟੇ 'ਚ ਇਹ ਉਹ ਰਲਾਇਆ, ਮਿਕਸ ਰਲਾ ਕੇ ਬਣਾਉਣ ਲੱਗੇ ਆ।
ਇਹ ਨਹੀਂ, ਆਪਣੇ ਗੌਰਵ, ਕੱਲਾ ਜਵਾਰ ਦਾ ਆਟਾ ਹੀ ਆ। ਇਹਦੇ ਵਿੱਚ ਤੂੰ ਚਾਹਵੇਂ ਤੇ ਮੂਲੀਆਂ ਬਿੱਲੀ ਕਸ ਕਰਕੇ, ਪਿਆਜ਼, ਮੇਥੀ, ਹਰ ਇੱਕ ਚੀਜ਼ ਪਾ ਕੇ, ਜਿੱਦਾਂ ਕਣਕ ਦਾ ਆਟਾ ਤਿਆਰ ਕਰੀਦਾ ਨਾ ਗੁੰਨ ਕੇ, ਏਦਾਂ ਕਰਕੇ।
ਪਰ ਇਹ ਏਦਾਂ ਹੁੰਦਾ ਨਹੀਂ ਨਾ, ਤੁਸੀਂ ਪਤਾ ਨਹੀਂ ਕਿੱਦਾਂ ਐਨ ਲਾ ਲਈਆਂ, ਤੁਸੀਂ ਤੇ ਵੇਲ ਲਈਆਂ ਰੋਟੀਆਂ।
ਮਿਲ ਜਾਂਦੀ ਆ ਪੁੱਤ, ਤੂੰ ਨੈੱਟ ਤੇ ਵੇਖ ਕੱਢ ਕੇ ਬਣਾ ਲੈਂਦੀ।
ਵੇਖ ਇੱਧਰ ਆ ਵੀ, ਮਾਸੀ ਨੇ ਬਣਾਈ ਅੱਗੇ ਪਹਿਲਾਂ, ਮੈਂ ਲੁਕਾ ਕੇ ਰੱਖ ਲਈ, ਮੈਂ ਕਿਹਾ ਕੋਈ ਲੱਲ ਨਾ ਲਵੇ। ਵੇਖ ਤੇ ਐ ਲੱਗਣ ਡਈ ਜਿੱਦਾਂ ਨਾ ਉਹ ਦੂਜੀ ਕਣਕ ਦੀ ਆ, ਵੇਖ ਵੇਖ, ਹਨਾ?
ਆਹੋ, ਟੁੱਟਦੀ ਵੀ ਨਹੀਂ ਮੋੜਿਆ।
ਆਹੋ।
ਅੱਜ ਇਹਨੂੰ ਦਵੀਂ, ਨਾਲੇ ਖਾ ਕੇ ਵੇਖੂਗਾ।
ਹਾਂ ਹਾਂ, ਦਿੰਦੇ ਆ। ਡਈ ਮਾਸੀ ਬਣਾਉਣ ਤੇ ਸਾਰੇ ਛਕੋ। ਚੱਲ ਇਹ ਆਉਂਦੀ ਆ ਤੇ ਏਦਾਂ ਬਣਾ ਬਣੂ ਕੇ ਸਾਨੂੰ ਚੀਜ਼ਾਂ ਖਵਾਲ ਦਿੰਦੀ, ਅਸੀਂ ਤਾਂ ਬਸ ਭੱਜ ਦੌੜ 'ਚ ਹੀ ਰਹਿੰਦੇ ਆ, ਏਦਾਂ ਕਰ ਲਓ ਤੇ ਓਦਾਂ ਕਰ ਲਓ। ਤੇ ਚਲੋ ਫਿਰ ਇਹ ਨਾ ਬੱਚਿਆਂ ਨੂੰ ਦਈਏ, ਹਨਾ?
ਬੱਚਿਆਂ ਨੂੰ ਦੋ।
ਹਾਂ, ਵੇਖ ਕਿੱਦਾਂ ਫੁੱਲਣ ਡਈ ਆ।
ਜੇ ਨਹੀਂ ਵੀ ਤੇਲ ਲਾਉਣਾ ਨਾ, ਤੇ ਬਿਨਾਂ ਤੇਲ ਤੋਂ ਵੀ ਜਿਹੜੀ ਰੋਟੀ ਆ ਉਹ ਵਧੀਆ ਕੁਰਕਰੀ ਜਿਹੀ ਬਣਨੀ ਆ।
ਹਾਂ ਹਾਂ। ਹਾਂ।
ਫੁੱਲਦੀ ਵੀ ਆ।
ਏਦਾਂ ਜਿਹੜੀ ਇਹ ਫੁੱਲਣ ਲੱਗ ਜਾਂਦੀ ਆ।
ਇਹ
ਦੂਜਾ ਚਮਚ ਦੇ।
ਆ ਲਓ।
ਵੀਰ ਜੀ ਖਾ ਕੇ ਦੋ ਯਾਰ।
ਅੱਛਾ।
ਪਰੌਂਠੀ ਟਾਈਪ ਹੋ ਗਈ।
ਹੈਂ?
ਇਹ ਵੀ ਕਿੰਨੀ ਸੋਹਣੀ ਲੱਗਦੀ।
ਵੇਖ ਗੌਰਵ, ਹੁਣ ਰਹੂਗੀ ਕੱਚੀ ਵਿੱਚੋਂ।
ਆਹੋ।
ਹੈਂ?
ਹੁਣ ਨਹੀਂ ਰਹਿਣੀ।
ਇਹ ਆ ਲੈ।
ਉਹਨੇ ਫੁੱਲ ਗਈ ਨਾ।
ਹੈਂ, ਕਣਕ ਦੀ ਰੋਟੀ ਵਾਂਗੂ ਫੁੱਲੀ ਆ ਭਾਈ।
ਇਹ ਵੇਖਣਾ ਖਾ ਕੇ ਮੈਂ।
ਗੁਣ ਵੀ ਕਿਸੇ ਦਾ ਕਿਸੇ
ਇਹ ਵੇਖਣਾ ਖਾ ਕੇ।
ਆ ਗਈ ਹੁਣ ਗੌਰਵ ਮੇਰੇ ਹੁਣ ਖਾ ਕੇ ਵੇਖਣਾ ਖਾ ਕੇ।
ਵੇਖ ਅੰਦਰ ਮਾਮਾ ਜੀ ਆ ਗਏ ਉਹਨਾਂ ਦਾ ਤੇ ਹੁਣ ਵੇਖ ਲਾ ਕਿੱਦਾਂ ਮਸਤੀ।
ਵੇਖੀਂ।
ਹਾਂ।
ਸੇਮ ਹੀ ਆ ਨਾ।
ਹਾਏ ਓ ਰੱਬਾ ਓਏ।
ਤੇ ਇਹਦੇ ਵਿੱਚ ਜਿਹੜਾ ਪੜਦਾ ਵਾ ਸੇਮ ਹੀ ਬਣਦਾ ਵਾ ਜਿੱਦਾਂ ਕਣਕ ਦੀ ਰੋਟੀ ਦਾ ਵਾ। ਐਨ ਓਨੀ ਸੌਫਟ ਆ।
ਤੁਸੀਂ ਛਕ ਲਈ?
ਅਸੀਂ ਛਕ ਲਈ ਆ ਜੀ, ਪਰ ਰੋਟੀ ਇੰਨੀ ਸੌਫਟ ਮੈਂ ਪਹਿਲੀ ਵਾਰ ਦੇਖੀ ਆ।
ਉਹ ਮੈਂ ਕਹਿੰਦਾ ਮੈਂ ਫੁੱਲਦੀ ਵੀ ਆ।
ਹੈਂ?
ਫੁੱਲਦੀ ਵੀ ਆ ਵਿੱਚੋਂ।
ਅੱਛਾ ਜੀ, ਮੈਂ ਸੋਚਿਆ ਕਿ ਕਣਕ ਦਾ ਆਟਾ ਮਿਲਾਇਆ ਹੋਣਾ।
ਮੈਂ ਵੀ ਮਾਸੀ ਨੂੰ ਕਿਹਾ, ਮੈਂ ਕਿਹਾ ਆਟਾ ਮਿਲਾਇਆ ਨਾ, ਮਾਸੀ ਕਹਿੰਦੀ ਨਹੀਂ।
ਵੇਖੋ ਇੱਧਰ, ਇਹ ਰੋਟੀ।
ਇਹ ਆਟਾ ਥੋੜਾ ਜਿਹਾ ਵੀਰ ਜੀ ਭੁਰਭੁਰਾ ਵਾ, ਥੋੜੀ ਜਿਹੀ ਮੁਸ਼ਕਲ ਆਈ। ਜਿਹੜਾ ਸਾਡੇ ਘਰੇ ਆ ਨਾ, ਬੜਾ ਵਧੀਆ, ਜਾਂ ਥੋੜਾ ਮਲਣ ਦੇ ਵਿੱਚ ਹੋ ਗਈ ਆ, ਨਹੀਂ ਤੇ ਮੈਨੂੰ ਏਦਾਂ ਕਰਨ ਦੀ ਲੋੜ ਨਹੀਂ ਪੈਂਦੀ।
ਅੱਛਾ।
ਉਹ ਓਦਾਂ ਹੀ ਬਣ ਜਾਂਦੀ ਜਿੱਦਾਂ ਕਣਕ ਦੀ ਬਣਾਈ ਸੀ। ਇਹ ਨਹੀਂ ਬਣਨੀ।
ਚਲੋ।
ਕਿੰਨਾ ਚਿਰ ਹੋ ਗਿਆ ਨਾ ਪਈ ਨੂੰ।
ਸਮਾਪਤੀ ਹੋ ਗਈ ਆ।
ਹੋ ਗਈ, ਅਸੀਂ ਤਾਂ ਕਰਤੀ ਭੈਣੇ, ਤੂੰ ਸਲੈਬਾਂ ਸਾਫ਼ ਕਰਤੀਆਂ।
ਸਾਫ਼ ਸਫਾਈ ਵੀ ਕਰ ਦਿੱਤੀ, ਵਾਕਿਆ ਹੀ ਸਹੀ ਕਿਹਾ ਕਿਸੇ ਨੇ।
ਕੀ ਕਿਹਾ?
ਕਿ ਭੈਣਾਂ ਭੈਣਾਂ ਹੁੰਦੀਆਂ ਤੇ ਭਰਜਾਈਆਂ ਭਰਜਾਈਆਂ ਹੁੰਦੀਆਂ।
ਇਹੋ ਜਿਹੀ ਗੱਲ ਹੀ ਕੋਈ ਨਹੀਂ।
ਮੈਂ ਉੱਧਰ ਕੀ ਕੰਮ ਹੀ ਕਰਨ ਡਈ, ਮੈਂ ਕਿਹਾ ਚੱਲ ਅਜੇ ਬਣ ਡਈਆਂ ਵਾ ਜਵਾਰ ਦੀਆਂ ਰੋਟੀਆਂ।
ਹਾਂ।
ਤੇ ਜਾਨੀ ਬਾਹਰ ਤੇ ਮੇਰੇ ਆਉਂਦਿਆਂ ਨੂੰ ਜਮਾਨਾ ਨੇ ਭਾਂਡੇ ਭੂੰਡੇ ਸਾਫ਼ ਕਰਕੇ, ਸੈਲਫ ਸੁਲਫ ਸਾਫ਼ ਕਰ।
ਸਬੂਤ ਨਹੀਂ ਛੱਡਿਆ ਕੋਈ, ਸਬੂਤ ਨਹੀਂ ਛੱਡਿਆ ਕੋਈ।
ਸਬੂਤ ਕੀ ਛੱਡਣਾ ਵਾ? ਸਬੂਤ ਛੱਡ ਕੇ ਤੇ ਨਾਂ ਤੇ ਹੀ ਨਹੀਂ ਲੱਗਣ ਡਿਆ ਵੀ ਕੋਈ ਬਣਿਆ ਹੋਊਗਾ।
ਵੇਖ ਲਾ, ਅਸੀਂ ਰਹਿਣ ਹੀ ਨਹੀਂ ਦਿੰਦੇ ਸਾਗ, ਅਸੀਂ ਐਨ।
ਬਹੁਤੀ ਚਲਾਕ ਦੁਨੀਆ ਓਦਾਂ।
ਮੈਂ ਤੇ ਆਪਣੀ ਹੈਂ?
ਚਲਾਕ ਦੁਨੀਆ। ਏਦਾਂ ਨਹੀਂ ਚਾਹੀਦਾ ਤਾਂ ਮੈਨੂੰ ਉਡੀਕ ਲੈਂਦੀ, ਮੈਨੂੰ ਸਵਾਦ ਹੀ ਵਿਗਾੜ ਦਿੰਦੀ ਆ।
ਕੋਈ ਨਹੀਂ, ਫੇਰ ਬਣਾ ਲਾਂਗੇ, ਹਨਾ?
ਕੋਈ ਹੋਰ ਡਿਸ਼ ਖਵਾ ਲਾਂਗੇ।
ਕੋਈ ਕਸੂਰ ਨਹੀਂ, ਤੈਨੂੰ ਤੇ ਮੈਂ ਕਹਿੰਦੀ ਨਹੀਂ, ਤੂੰ ਤੇ ਮੇਰੇ ਨਾਲ ਅੱਗੇ ਹੀ ਓਦਾਂ ਦੀ ਆ। ਦੁੱਖ ਤੇ ਤੁਹਾਡੇ ਵੱਲ ਵੇਖ ਕੇ ਲੱਗਾ ਵਾ ਵੀ ਦੱਸ ਮੈਨੂੰ ਵੀ ਆਵਾਜ਼ ਮਾਰ ਲੈਂਦੇ ਵੀ
ਮੈਂ ਤੇ ਇਹਨਾਂ ਨੂੰ ਸਿਰਫ ਕਹਿਣ ਡਈ ਕਿ ਮੈਨੂੰ ਨਹੀਂ ਜਵਾਰ ਦੀ ਰੋਟੀ ਬਣਾਉਣੀ ਆਉਂਦੀ।
ਮੈਂ ਮੂੰਹ ਹੀ ਸਵਾਰਦੀ ਰਹਿ ਗਈ, ਮੇਰੇ ਮੂੰਹ 'ਚ ਪਾਣੀ ਭਰ ਭਰ ਆਉਂਦਾ
ਕੋਈ ਨਹੀਂ, ਹੁਣ ਆਹ ਵੇਖੋ ਸਲੈਬ ਸਾਫ਼ ਹੋ ਗਈ ਆ, ਵੇਖੋ ਸਫਾਈ ਕਿੱਦਾਂ ਦੀ ਆ।
ਤੇ ਕੀ ਕਰੀਏ
ਦੀਦੀ ਕਹਿੰਦੇ ਕਿ ਜਵਾਰ ਦੀ ਰੋਟੀ ਬਣਾਉਣੀ ਨਹੀਂ ਆਉਂਦੀ।
ਆਹੋ।
ਤੇ ਮੈਂ ਸਿਰਫ ਇਹਨਾਂ ਨੂੰ ਦੋ ਕੁ ਰੋਟੀਆਂ ਬਣਾ ਕੇ ਦੱਸਿਆ ਸੀ, ਤੁਸੀਂ ਐਸਾ
ਕੋਈ ਨਹੀਂ, ਤੁਹਾਨੂੰ ਖਵਾ ਦਾਂਗੇ।
ਦੱਸਿਆ ਨਹੀਂ, ਮੈਨੂੰ ਲੱਗ ਗਿਆ ਪਤਾ, ਤੇਰੇ ਵੀਰ ਜੀ ਖਾ ਕੇ ਗਏ ਆ, ਗੌਰਵ ਨੇ ਵੀ ਖਾਧੀ ਆ, ਬੀਜੀ ਵੀ ਖਾ ਕੇ ਗਏ ਆ, ਸਾਰਿਆਂ ਨੇ ਇੱਥੇ ਖਾਧੀ ਆ।
ਉਹ ਮੈਂ ਤੇ ਟੇਸਟ ਹੀ ਕੀਤੀ ਸੀ।
ਕਰਕੇ ਦੱਸਿਆ, ਮੇਰਾ ਗੁੱਸਾ ਜਾਇਜ਼ ਵਾ ਜਾਂ ਨਜਾਇਜ਼ ਆ?
ਮੈਂ ਤੇ ਟੇਸਟ ਕੀਤਾ ਸੀ।
ਉਹ ਬਣਾ ਦਾਂਗੇ, ਹੁਣ ਤੇ ਮੰਗ ਕੇ ਖਾਣ ਵਾਲੀ ਗੱਲ, ਮੰਗ ਕੇ ਤੇ ਮੈਂ ਕਿਤੇ ਵੀ ਜਾਵਾਂ ਤੇ ਮਿਲ ਹੀ ਜਾਣੀ।
ਸਵੇਰੇ ਬਣਾ ਕੇ ਖਵਾ ਦਾਂਗੇ।
ਸਪੈਸ਼ਲ ਖਵਾ ਦਾਂਗੇ ਭੈਣੇ, ਠੰਡ ਬੜੀ ਆ।
ਹੁਣ ਨਹੀਂ ਉਹ ਗੱਲ ਬਣਨੀ, ਜਿੱਦਾਂ ਮਰਜ਼ੀ ਕਰੋ ਮਜ਼ੇ ਤੁਸੀਂ ਭੈਣਾਂ ਭੈਣਾਂ, ਕੋਈ ਨਹੀਂ, ਭਰਜਾਈਆਂ ਦੀ ਲੋੜ ਹੀ ਨਹੀਂ ਤੁਹਾਨੂੰ।
ਮਾਮੀ ਜਾ ਤੂੰ।
ਫੇਰ ਇਹਨਾਂ ਕਹਿਣਾ ਵਾ ਵੀ ਭਰਜਾਈਆਂ ਨਹੀਂ ਚੰਗੀਆਂ, ਭਰਜਾਈਆਂ ਮਾੜੀਆਂ ਹੁੰਦੀਆਂ ਨੇ, ਜਦੋਂ ਮਾੜਾ ਬਣਾਵੇ ਤੇ ਬਣਦਾ ਵਾ।
ਨਹੀਂ ਭੈਣੇ, ਕੋਈ ਨਵੀਂ ਡਿਸ਼ ਖਵਾਵਾਂਗੇ ਤੈਨੂੰ ਬਣਾ ਕੇ ਵਧੀਆ ਜਿਹੀ ਲਜ਼ੀਜ਼।
ਏਅਰਟੈਲ ਦੀ ਖਾ ਲਓ ਡਿਸ਼।
ਬੋਲੀਆਂ ਨਾ ਪਾ ਹੁਣ, ਜਿਹੜਾ ਟਾਈਮ ਲੰਘ ਗਿਆ ਉਹ ਲੰਘ ਗਿਆ।
ਭੈਣੇ, ਮੈਂ ਤੇ ਇੱਕ ਹੀ ਖਾਧੀ ਆ।
ਭਾਵੇਂ ਅੱਧੀ ਖਾਧੀ ਹੋਵੇ, ਕੱਲੀ ਕਿੱਦਾਂ ਖਾ ਲਈ? ਤੂੰ ਕਹਿੰਦੀ ਪਹਿਲਾਂ ਮੇਰੀ ਭਰਜਾਈ ਨੂੰ ਆਵਾਜ਼ ਮਾਰ।
ਗਲਤੀ ਹੋ ਗਈ, ਗਲਤੀ, ਮਾਫ ਕਰ ਦੋ।
ਗਲਤੀ ਹੋ ਗਈ ਭਾਬੀ ਜੀ।
ਮਾਫ ਕਰ ਦੋ ਭੈਣ ਜੀ। ਹੈਂ?
ਏਦਾਂ ਦੀਆਂ ਗਲਤੀਆਂ ਖਾਣ ਪੀਣ ਵਾਲੀਆਂ ਨਹੀਂ ਮਾਫ ਹੁੰਦੀਆਂ ਹੁੰਦੀਆਂ।
ਓਦਾਂ ਭਾਵੇਂ ਤੂੰ ਧੋਖਾ ਦੇ ਦਿੰਦੀ ਹੈਂ, ਓਦਾਂ ਕੋਈ ਗੱਲ ਨਹੀਂ।
ਮੈਂ ਧੋਖੇ ਦਿੰਦੀ ਆਈ ਆ ਸ਼ੁਰੂ ਤੋਂ, ਤੇ ਅਸੀਂ ਜਰਦੇ ਆਏ, ਪਰ ਜਿਹੜਾ ਆਹ ਧੋਖਾ ਤੂੰ ਕੀਤਾ ਵਾ ਨਾ, ਤੇ ਰਿਸ਼ਤੇ 'ਚ ਫੇਰ ਹੀ ਪਾਤੀ ਤੂੰ।
ਇਹ ਜਰਨ ਵਾਲਾ ਨਹੀਂ ਆ।
ਰੋਟੀ ਫੇਰ ਬਣਾ ਲਾਂਗੇ ਸਵੇਰੇ।
ਗੱਲ ਰੋਟੀ ਬਣਾਉਣ ਦੀ ਨਹੀਂ ਆ।
ਹਾਂ।
ਗੱਲ ਬੰਦੇ ਨੂੰ ਯਾਦ ਕਰਨ ਦੀ, ਬੰਦੇ ਦੇ ਮੁੱਲ ਦੀ ਆ ਕਿ ਮੈਨੂੰ ਹੁਣ ਇੱਥੇ ਆਪਣੀ ਕੀਮਤ ਜਿਹੀ ਨਹੀਂ ਲੱਗਣ ਡਈ ਕੋਈ, ਤੇ ਮੈਂ ਹੁਣ ਚੱਲੀ।
ਤੇ ਜਾ ਫੇਰ, ਜਾ ਫੇਰ ਮਾਮੀ, ਇੱਥੇ ਤੈਨੂੰ ਖਲੋਣਾ ਨਹੀਂ ਚਾਹੀਦਾ ਇੱਕ ਮਿੰਟ ਵੀ।
ਦਿਨ ਤਿਉਹਾਰ ਆਉਣੇ ਆ, ਕਿਹਨੇ ਮਿਲਣਾ? ਤੂੰ ਹੀ ਮਿਲਣਾ ਭੈਣੇ, ਰੁੱਸ ਕੇ ਨਾ ਜਾਈਂ।
ਉਹ ਨਿੱਕੀ ਹੈਗੀ ਆ।
ਨਾ ਆਪਣੇ ਟੱਬਰ ਨੂੰ, ਆਪਣੀ ਮਾਂ ਨੂੰ ਤੇ ਭਰਾ ਨੂੰ, ਉਹਨਾਂ ਨੂੰ ਮਿਲੀਂ ਜਾ ਕੇ।
ਹਾਏ, ਇਹ ਤਾਂ ਗੁੱਸਾ ਹੋ ਗਈ ਓ ਲੱਲਾ। ਭੈਣੇ, ਮੈਂ ਤੈਨੂੰ ਆਖਿਆ ਸੀ ਸੱਦ ਲਈਏ ਇਹਨੂੰ। ਹੈਂ, ਅਸੀਂ ਤੇ ਪਾਲੇ ਖਿਲਾ ਦੇ।
ਮਜ਼ਾਕ ਕਰਨ ਡਏ।
ਮਜ਼ਾਕ ਕਰਨ ਡਏ, ਕੋਈ ਨਹੀਂ, ਖਵਾ ਦਾਂਗੇ ਅਸੀਂ। ਇਹ ਆ ਜਾ ਭੈਣੇ।
ਚੱਲ ਠੀਕ ਆ, ਛੱਡੋ, ਨਿਆਣੇ ਬਾਹਰ ਦੇਖਣ ਡਏ ਹੋਣੇ ਆ।
ਆਹੋ, ਕਹਿੰਦੇ ਨੇ।